ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ YouTube channel Boha Bol ਤੇ ਨਿਰੰਜਣ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੇ ਹਰ ਬੁੱਧਵਾਰ ਵਾਲੇ ਦਿਨ ਅਸੀਂ ਪੰਜਾਬੀ ਸਾਹਿਤ ਦੀਆਂ ਨਵੀਆਂ ਛਪੀਆਂ ਪੁਸਤਕਾਂ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਉਣ ਦਾ ਯਤਨ ਕਰਦੇ ਹਾਂ। ਆਪਣੇ ਇਹਨਾਂ ਯਤਨਾਂ ਦੀ ਲਗਾਤਾਰਤਾ 'ਚ ਅੱਜ ਆਪਾਂ ਸਾਡੇ ਪ੍ਰਬੁੱਧ ਕਹਾਣੀਕਾਰ ਸਰੂਪ ਸਿਆਲਵੀ ਵੱਲੋਂ ਲਿਖੀ ਗਈ ਸਵੈ ਜੀਵਨੀ ਦੇ ਦੂਜੇ ਭਾਗ ਵਿੰਗੀ ਗਲੀ ਸਿੱਧੀ ਗਲੀ ਕੋਰਟ ਕੇਸ ਦੀ ਸਿਲਵਰ ਜੁਬਲੀ ਬਾਰੇ ਚਰਚਾ ਕਰਾਂਗੇ। ਦੋਸਤੋ, ਸਰੂਪ ਸਿਆਲਵੀ ਦੀ ਸਵੈ ਜੀਵਨੀ ਦੇ ਦੂਜੇ ਭਾਗ ਵਜੋਂ ਲਿਖੀ ਗਈ ਇਹ ਪੁਸਤਕ ਜ਼ਾਹਰਾ ਤੌਰ ਤੇ ਤਾਂ ਲੇਖਕ ਦੇ ਹਿੱਸੇ ਆਏ ਦੁੱਖਾਂ ਸੁੱਖਾਂ, ਉਤਰਾਵਾਂ ਚੜ੍ਹਾਵਾਂ, ਖੁਸ਼ੀਆਂ ਉਦਾਸੀਆਂ ਤੇ ਸੰਘਰਸ਼ਾਂ ਦਾ ਲੇਖਾ ਜੋਖਾ ਕਰਦੀ ਹੈ, ਪਰ ਇਸ ਦੇ ਦੂਰ ਅੰਦੇਸ਼ੀ ਅਰਥ ਸਮਕਾਲੀਨ ਸਮਾਜਿਕ, ਆਰਥਿਕ, ਰਾਜਨੀਤਿਕ ਤੇ ਨਿਆਇਕ ਵਿਵਸਥਾ ਵੱਲੋਂ ਸਤਾਏ ਤੇ ਤੜਫਾਏ ਜਾ ਰਹੇ ਆਮ ਮਨੁੱਖ ਦੀ ਵੇਦਨਾ, ਸੰਵੇਦਨਾ, ਸੰਘਰਸ਼ ਤੇ ਸਿਰੜ ਦਾ ਮਹਾਂ ਬਿਰਤਾਂਤ ਸਿਰਜਦੇ ਨੇ। ਇਸ ਪੁਸਤਕ ਵਿਚਲਾ ਬਿਰਤਾਂਤ ਮੈਨੂੰ ਯੁੱਗ ਕਵੀ ਸੁਰਜੀਤ ਪਾਤਰ ਦੇ ਉਸ ਗੀਤ ਦਾ ਅਗਲਾ ਵਿਸਥਾਰ ਸਿਰਜਦਾ ਲੱਗਦਾ ਹੈ, ਜਿਸ ਵਿੱਚ ਅਦਾਲਤ ਵਿੱਚ ਨਿਆਂ ਦੀ ਉਡੀਕ ਕਰਦੇ ਬੰਦਿਆਂ ਦੇ ਬਿਰਖ ਹੋਣ ਦੀ ਗੱਲ ਕੀਤੀ ਗਈ ਹੈ। ਪਰ ਇਸ ਸਵੈ ਜੀਵਨੀ ਦਾ ਪਾਤਰ ਆਪਣੀ ਰਹਿੰਦੀ ਉਮਰ ਵਿੱਚ ਨਿਆਂ ਮਿਲਣ ਦੀ ਆਸ ਤੇ ਉਡੀਕ ਮੁਕਾ ਕੇ ਘਰ ਪਰਤਣ ਜੋਗਾ ਵੀ ਨਹੀਂ ਰਹਿੰਦਾ। ਪੁਸਤਕ ਪਾਠਕਾਂ ਦੇ ਸੋਚਣ ਲਈ ਵੱਡਾ ਸਵਾਲ ਛੱਡ ਜਾਂਦੀ ਹੈ ਕਿ ਸਰੂਪ ਸਿਆਲਵੀ ਵਰਗੇ ਉਮੀਦ ਤੇ ਉਡੀਕ ਰਹਿਤ ਹੋਏ ਲੇਖਕ ਤਾਂ ਆਪਣੇ ਨਾਲ ਹੋਏ ਅਨਿਆਂ ਬਾਰੇ ਕਥਾ ਕਹਾਣੀਆਂ ਲਿਖ ਕੇ ਮਨ ਹੌਲਾ ਕਰ ਲੈਂਦੇ ਨੇ, ਪਰ ਉਹਨਾਂ ਲੋਕਾਂ ਦੇ ਮਨ ਤੇ ਕੀ ਬੀਤਦੀ ਹੋਵੇਗੀ ਜਿਨ੍ਹਾਂ ਦੇ ਅਦਾਲਤਾਂ 'ਚ ਲਮਕਦੇ ਕੇਸ ਸਿਲਵਰ ਜੁਬਲੀ ਤੋਂ ਗੋਲਡਨ ਜੁਬਲੀ ਦੇ ਨੇੜੇ ਜਾ ਪਹੁੰਚੇ ਨੇ ਤੇ ਉਹ ਕੁਝ ਲਿਖ ਕੇ ਆਪਣੇ ਮਨ ਦਾ ਭਾਰ ਵੀ ਨਹੀਂ ਲਾਹ ਸਕਦੇ। ਉਹਨਾਂ ਵਿੱਚੋਂ ਕਈ ਵਿਚਾਰੇ ਤਾਂ ਆਪਣੇ ਘਰ ਪਰਤਣ ਦੀ ਬਜਾਏ ਰੱਬ ਦੇ ਘਰ ਵੀ ਜਾ ਪਹੁੰਚੇ ਨੇ। ਪੁਸਤਕ ਪਿੰਡ ਦੀ ਇੱਕ ਵਿੰਗੀ ਗਲੀ ਨੂੰ ਸਿੱਧੀ ਕਰਨ ਦੇ ਹਵਾਲੇ ਨਾਲ ਦੇਸ਼ ਦੀ ਪ੍ਰਬੰਧਕੀ ਵਿਵਸਥਾ ਵਿਚਲੇ ਵਿੰਗ ਟੇਢ ਨੂੰ ਆਪਣੇ ਗੰਭੀਰ ਕਟਾਕਸ਼ ਦਾ ਨਿਸ਼ਾਨਾ ਬਣਾਉਂਦੀ ਹੈ। ਲਿਖਤ ਦੇ ਵਿਸ਼ਲੇਸ਼ਣੀ ਬੋਧ ਅਨੁਸਾਰ ਪ੍ਰਬੰਧਕੀ ਵਿਵਸਥਾ ਵਿੱਚ ਆਏ ਵਿਗਾੜ ਨੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਦੇ ਪੰਚਾਂ ਨੂੰ ਪਰਮੇਸ਼ਵਰ ਨਹੀਂ ਰਹਿਣ ਦਿੱਤਾ, ਸਗੋਂ ਆਪਣੀ ਮਰਜ਼ੀ ਪੁਗਾਉਣ ਵਾਲੇ ਹੁਕਮਰਾਨ ਬਣਾ ਦਿੱਤਾ ਹੈ। ਜਗਰੂਪ ਸਿੰਘ, ਇਹ ਲੇਖਕ ਦਾ ਬਦਲਿਆ ਨਾਂ ਹੈ, ਦੇ ਪਿੰਡ ਵਿੱਚ ਵਿਕਾਸ ਨੂੰ ਪਹਿਲ ਦੇਣ ਵਾਲੀਆਂ ਤੇ ਵਿੰਗੀਆਂ ਗਲੀਆਂ ਨੂੰ ਸਿੱਧੀਆਂ ਕਰਨ ਵਾਲੀਆਂ ਪੰਚਾਇਤਾਂ ਵੀ ਰਹੀਆਂ ਨੇ ਤੇ ਗਰੁੱਪਬਾਜ਼ੀ ਤੇ ਨਿੱਜੀ ਕਿੜਾਂ ਕੱਢਣ ਵਾਲੀਆਂ ਪੰਚਾਇਤਾਂ ਨੇ ਵੀ ਆਪਣੀ ਹਿੰਡ ਪੁਗਾਈ ਤੇ ਸਿਆਸਤ ਕੀਤੀ ਹੈ। ਇਸ ਲਿਖਤ ਅਨੁਸਾਰ ਪਿੰਡ ਦੀ ਇੱਕ ਸਿੱਧੀ ਨੀਤ ਵਾਲੀ ਪੰਚਾਇਤ ਲੋਕਾਂ ਦੀ ਸਹੂਲਤ ਲਈ ਪਿੰਡ ਦੀ ਵਿੰਗੀ ਗਲੀ ਨੂੰ ਸਿੱਧਾ ਕਰਨ ਲਈ ਲੇਖਕ ਨਾਲ ਉਸ ਦੇ ਘਰ ਦੀ ਥਾਂ ਦਾ ਵਟਾਂਦਰਾ ਕਰਦੀ ਹੈ। ਭਾਵੇਂ ਪੰਚਾਇਤ ਨੇ ਇਸ ਵਟਾਂਦਰੇ ਲਈ ਸਾਰੀਆਂ ਵਿਭਾਗੀ ਤੇ ਕਾਨੂੰਨੀ ਕਾਰਵਾਈਆਂ ਪੂਰੀਆਂ ਕੀਤੀਆਂ ਨੇ, ਪਰ ਇਸ ਦਾ ਕਾਰਜਕਾਲ ਸਮਾਪਤ ਹੋਣ ਤੇ ਨਵੀਂ ਆਈ ਪੰਚਾਇਤ ਨੂੰ ਇਹ ਗੱਲ ਮਨਜ਼ੂਰ ਨਹੀਂ ਕਿ ਪੁਰਾਣੀ ਪੰਚਾਇਤ ਦਾ ਕੀਤਾ ਕੋਈ ਵੀ ਫੈਸਲਾ ਲਾਗੂ ਰਹੇ। ਸਿਆਸੀ ਕਿੜਤਾ ਨਵੀਂ ਤੇ ਪੁਰਾਣੀ ਪੰਚਾਇਤ ਵਿਚਕਾਰ ਹੈ, ਪਰ ਇਸ ਦਾ ਭੁਗਤਾਨ ਦੋਵੇਂ ਪੰਚਾਇਤਾਂ ਦੀ ਬਜਾਏ ਪਿੰਡ ਦੀ ਭਲਾਈ ਲਈ ਥਾਂ ਦਾ ਵਟਾਂਦਰਾ ਕਰਨ ਵਾਲੇ ਲੇਖਕ ਨੂੰ ਹੇਠਲੀ ਅਦਾਲਤ ਤੋਂ ਲੈ ਕੇ ਹਾਈ ਕੋਰਟ ਤੱਕ ਪੇਸ਼ੀਆਂ ਭੁਗਤਣ ਦੇ ਰੂਪ 'ਚ ਕਰਨਾ ਪੈਂਦਾ ਹੈ।
ਲੇਖਕ ਆਪਣੀ ਆਮਦਨ ਦੇ ਸਾਰੇ ਵਸੀਲੇ ਵਰਤ ਕੇ ਤੇ ਕਰਜ਼ਾ ਚੁੱਕ ਕੇ ਪੂਰੇ 25 ਸਾਲ ਅਦਾਲਤਾਂ ਤੇ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰ ਹੁੰਦਾ ਹੈ। ਆਰਥਿਕ, ਸਮਾਜਿਕ ਤੇ ਮਾਨਸਿਕ ਤੌਰ ਤੇ ਗਹਿਰੇ ਸੰਕਟ ਦਾ ਸਾਹਮਣਾ ਕਰ ਰਹੇ ਲੇਖਕ ਦੀ ਵੇਦਨਾ ਪਾਠਕਾਂ ਦੇ ਕੰਨਾਂ ਤੇ ਦਿਲ ਦਿਮਾਗ ਤੱਕ ਤਾਂ ਪਹੁੰਚਦੀ ਹੈ, ਪਰ ਦੇਸ਼ ਦੀ ਪ੍ਰਬੰਧਕੀ ਤੇ ਨਿਆਇਕ ਵਿਵਸਥਾ ਨੂੰ ਇਸ ਦੀ ਜ਼ਰਾ ਜਿੰਨੀ ਵੀ ਪਰਵਾਹ ਨਹੀਂ। ਭਾਵੇਂ ਲੇਖਕ ਤੇ ਵਿੰਗੀ ਗਲੀ ਦੀਆਂ ਇੱਟਾਂ ਪੁੱਟਣ ਦਾ ਕੇਸ ਕਰਨ ਵਾਲੀ ਪੰਚਾਇਤ ਦੀ ਮਿਆਦ ਪੁੱਗ ਜਾਣ ਤੋਂ ਬਾਅਦ ਪਿੰਡ ਵਿੱਚ ਉਹ ਪੰਚਾਇਤਾਂ ਵੀ ਰਹੀਆਂ ਨੇ ਜਿਨ੍ਹਾਂ ਨੂੰ ਵਿੰਗੀ ਗਲੀ ਸਿੱਧੀ ਗਲੀ ਵਾਲੇ ਕੇਸ 'ਚ ਕੋਈ ਦਿਲਚਸਪੀ ਨਹੀਂ ਹੈ, ਪਰ ਕੇਸ ਕਰਨ ਵਾਲੇ ਪੰਚ ਵੱਲੋਂ ਕੇਸ ਵਾਪਸ ਨਾ ਲਏ ਜਾਣ ਕਾਰਨ ਨਿਆਂ ਪ੍ਰਣਾਲੀ ਨੂੰ ਇਹ ਗੱਲ ਸਵੀਕਾਰ ਨਹੀਂ ਕਿ ਇਸ ਕੇਸ ਨੂੰ ਖਤਮ ਕਰਕੇ ਆਮ ਬੰਦੇ ਦੇ ਮਨ ਦੇ ਉਤਲਾ ਬੋਝ ਲਾਹ ਦਿੱਤਾ ਜਾਵੇ। 25 ਸਾਲ ਤੋਂ ਪੈਂਦੀਆਂ ਤਰੀਕਾਂ ਨੇ ਉਸ ਨੂੰ ਕੁਝ ਨਵੀਆਂ ਕਹਾਣੀਆਂ ਤੇ ਆਪਣੀ ਸਵੈ ਜੀਵਨੀ ਲਿਖਣ ਲਈ ਕੱਚਾ ਮਸਾਲਾ ਤਾਂ ਦਿੱਤਾ, ਪਰ ਨਿਆਂ ਨਾ ਦਿੱਤਾ। ਨਿਆਂ ਪ੍ਰਣਾਲੀ ਦੀ ਸੰਵੇਦਨਹੀਣਤਾ ਦੇ ਚੱਲਦਿਆਂ ਉਹ ਉਦੋਂ ਤੋਂ ਲੈ ਕੇ ਹੁਣ ਤੱਕ ਮਾਨਸਿਕ ਰੂਪ 'ਚ ਬੇਚੈਨ ਹੀ ਚੱਲਿਆ ਆ ਰਿਹਾ ਹੈ। ਹੁਣ 77 ਸਾਲ ਦੀ ਉਮਰ ਵਿੱਚ ਪਹੁੰਚ ਕੇ ਉਹ ਆਪਣੇ ਜਿਉਂਦੇ ਜੀ ਇਸ ਕੇਸ ਦਾ ਫੈਸਲਾ ਹੋਣ ਦੀ ਆਸ ਵੀ ਖਤਮ ਕਰ ਚੁੱਕਿਆ ਹੈ। ਪੁਸਤਕ ਲੇਖਕ ਅੰਦਰਲੇ ਸਿਰੜ ਤੇ ਸੰਘਰਸ਼ ਨੂੰ ਉਸ ਅੰਦਰਲੀ ਗੈਰਤ ਤੇ ਜ਼ਮੀਰ ਨਾਲ ਜੋੜ ਕੇ ਵਾਚਦੀ ਹੈ ਤਾਂ ਉਹ ਪੰਜਾਬ ਦੀ ਉਸ ਰਵਾਇਤੀ ਅਣਖ ਨੂੰ ਜਿਉਂਦਾ ਰੱਖਣ ਵਾਲਾ ਅਜਿਹਾ ਗੈਰਤਮੰਦ ਮਨੁੱਖ ਲੱਗਦਾ ਹੈ, ਜਿਹੜਾ ਟੁੱਟ ਤਾਂ ਸਕਦਾ ਹੈ ਪਰ ਝੁਕ ਨਹੀਂ ਸਕਦਾ। ਉਸ ਅੰਦਰਲੀ ਰਵਾਇਤੀ ਗੈਰਤ ਹੀ ਪਹਿਲਾਂ ਉਸ ਨੂੰ ਪਿੰਡ ਦੇ ਖੂਹ ਤੋਂ ਦਲਿਤ ਲੋਕਾਂ ਨੂੰ ਪਾਣੀ ਭਰਨ ਦਾ ਅਧਿਕਾਰ ਦਿਵਾਉਣ ਲਈ ਲੜਨ ਲਈ ਪ੍ਰੇਰਦੀ ਹੈ ਤੇ ਫੇਰ ਪੰਚਾਇਤ ਅੱਗੇ ਝੁਕਣ ਦੀ ਬਜਾਏ ਆਪਣੇ ਹੱਕਾਂ ਤੇ ਸੱਚ ਲਈ ਲੜਨ ਲਈ ਤਿਆਰ ਕਰਦੀ ਹੈ।
ਵਿੰਗੀ ਤੇ ਸਿੱਧੀ ਗਲੀ ਵਾਲੇ ਕੇਸ ਦੀਆਂ ਕੁਝ ਧਾਰਾਂ ਉਸ ਲੜਾਈ ਨਾਲ ਵੀ ਜੁੜੀਆਂ ਹੋਈਆਂ ਨੇ ਜੋ ਉਸ ਦਲਿਤ ਲੋਕਾਂ ਦੇ ਹੱਕਾਂ ਤੇ ਹਿੱਤਾਂ ਲਈ ਲੜੀ ਸੀ। ਪੰਚਾਇਤ ਉਸ ਕੋਲ ਵਿਚੋਲਾ ਭੇਜ ਕੇ ਇਹ ਸੁਝਾਅ ਦਿੰਦੀ ਹੈ ਕਿ ਜੇ ਉਹ ਵਿੰਗੀ ਗਲੀ ਦੀਆਂ ਇੱਟਾਂ ਪੁੱਟਣ ਬਦਲੇ 20,000 ਰੁਪਏ ਦਾ ਹਰਜਾਨਾ ਭਰਨ ਤੇ ਪੰਚਾਇਤ ਪਾਸੋਂ ਸਰਵਜਨਕ ਤੌਰ ਤੇ ਮੁਆਫੀ ਮੰਗਣ ਲਈ ਤਿਆਰ ਹੋ ਜਾਵੇ ਤਾਂ ਪੰਚਾਇਤ ਇਹ ਕੇਸ ਵਾਪਸ ਲੈ ਸਕਦੀ ਹੈ। ਪਰ ਉਸ ਅੰਦਰਲੀ ਗੈਰਤ ਉਸ ਨੂੰ ਅਨਿਆਂ ਤੇ ਧੱਕੇਸ਼ਾਹੀ ਅੱਗੇ ਝੁਕਣ ਦੀ ਇਜਾਜ਼ਤ ਨਹੀਂ ਦਿੰਦੀ ਤੇ ਉਹ ਜਿੱਤ ਹਾਰ ਦੀ ਪਰਵਾਹ ਕੀਤੇ ਬਿਨਾਂ ਆਪਣੇ ਹੱਕਾਂ ਲਈ ਲੜਨ ਨੂੰ ਪਹਿਲ ਦਿੰਦਾ ਹੈ। ਪੁਸਤਕ ਦੇ ਅੰਤਲੇ ਭਾਗ ਵਿੱਚ ਉਸ ਦੇ ਜਵਾਨ ਤੇ ਹੋਣਹਾਰ ਪੁੱਤਰ ਦੀ ਸੜਕ ਹਾਦਸੇ 'ਚ ਹੋਈ ਮੌਤ ਦੇ ਮਿਲਦੇ ਵੇਰਵੇ, ਉਸ ਦੀ ਡਾਵਾਂਡੋਲ ਹੋਈ ਮਨੋਦਸ਼ਾ ਨੂੰ ਬਿਆਨਦੇ ਨੇ, ਤਾਂ ਇਹ ਪੜ੍ਹ ਕੇ ਪਾਠਕੀ ਮਨ ਵੀ ਵਿਚਲਿਤ ਹੋਣ ਲੱਗਦਾ ਹੈ। ਉਸ ਦੇ ਮਨ ਵਿੱਚ ਇਹ ਮਲਾਲ ਵੀ ਹੈ ਕਿ ਪਿੰਡ ਵਾਲੇ ਘਰ ਤੇ ਅਦਾਲਤੀ ਕੇਸ ਚੱਲਦੇ ਹੋਣ ਕਾਰਨ ਹੀ ਉਹ ਇਸ ਨੂੰ ਵੇਚ ਕੇ ਸ਼ਹਿਰ ਰਿਹਾਇਸ਼ ਨਹੀਂ ਕਰ ਸਕਿਆ ਤੇ ਇਸ ਕਾਰਨ ਹੀ ਉਸ ਦਾ ਸ਼ਹਿਰ ਤੋਂ ਪਿੰਡ ਆਉਂਦਾ ਪੁੱਤਰ ਸੜਕੀ ਹਾਦਸੇ ਦਾ ਸ਼ਿਕਾਰ ਹੋ ਕੇ ਉਸ ਦੇ ਜੀਵਨ ਨੂੰ ਹਨੇਰਾ ਕਰ ਗਿਆ ਹੈ। ਕੁੱਲ ਮਿਲਾ ਕੇ ਇਸ ਪੁਸਤਕ ਦਾ ਪਾਠ ਪਾਠਕਾਂ ਦੇ ਸੋਚਣ ਲਈ ਬਹੁਤ ਕੁਝ ਛੱਡ ਜਾਂਦਾ ਹੈ। ਪੁਸਤਕ ਇਸ ਗੱਲ ਦੀ ਗਵਾਹੀ ਵੀ ਭਰਦੀ ਹੈ ਕਿ ਲੇਖਕ ਨੇ ਆਪਣੀਆਂ ਵਧੇਰੇ ਕਥਾ ਕਹਾਣੀਆਂ ਦਲਿਤ ਸਰੋਕਾਰਾਂ ਨੂੰ ਆਪਣੇ ਨੰਗੇ ਪਿੰਡੇ ਤੇ ਹੰਢਾ ਕੇ ਹੀ ਲਿਖੀਆਂ ਨੇ। ਉਸ ਦੀ ਭਾਸ਼ਾ ਕਈ ਵਾਰ ਵਿਅੰਗਾਤਮਕ ਤੇ ਕਟਾਕਸ਼ੀ ਵੀ ਹੋ ਜਾਂਦੀ ਹੈ, ਪਰ ਇਹ ਕਟਾਕਸ਼ ਵਿਵਸਥਾ ਦਾ ਪਾਜ ਉਘੇੜਨ ਵਾਲੇ ਨੇ। ਪੁਸਤਕ ਵਿੱਚ ਸ਼ਾਮਲ ਸਾਰੀਆਂ ਸਵੈ ਜੀਵਨੀ ਮੂਲਕ ਕਹਾਣੀਆਂ ਕਥਾ ਰਸ ਨਾਲ ਭਰਪੂਰ ਨੇ। ਮੈਂ ਇਸ ਵਿਚਾਰ ਉਤੇਜਕ ਪੁਸਤਕ ਦਾ ਹਾਰਦਿਕ ਸਵਾਗਤ ਕਰਦਾ।